ਉਹ ਕਿਹੜਾ ਆਕੜਦਾ ਫਿਰ? ਉਹ ਬੋਲ, ਕਿਉਂ ਨਾ ਬੋਲਦਾ? ਕਿਉਂ ਨਹੀਂ ਬੋਲੂਗਾ? ਗੱਡੀ ਤਾਂ ਸਾਰੀ ਭੰਨਤੀ। ਓ ਹੈਲੋ, ਗੱਡੀ ਤਾਂ ਸਾਰੀ ਭੰਨਤੀ।
ਨਹੀਂ, ਨਹੀਂ, ਕੋਈ ਬਾਬੂ
ਬਾਈ ਜੀ, ਸ਼ਾਂਤ ਰਹੋ, ਸ਼ਾਂਤ ਰਹੋ ਯਾਰ।
ਵੀਰੇ उसकी
ਓਏ, ਉਹ ਗੱਡੀ ਕਰਕੇ ਹੌਲੀ ਹੋਇਆ ਉਹ। ਤੂੰ ਨਾ ਕੋਲ ਤਾਂ ਤੂੰ ਕੋਲ, ਤੂੰ ਵਿੱਚ ਖਾਮਖਾ ਕਿਉਂ ਬੋਲਦਾ?
ਗਲਤੀ ਹੋ ਗਈ, ਗਲਤੀ ਹੋ ਗਈ।
ਬੇਮਤਲਬ।
ਆ ਦੇਖੀ, ਆ ਕੀ ਕਰ ਰਿਹਾ ਤੇਰਾ ਭਰਾ, ਦੇਖ
ਇਹ ਵੀ ਵੀਰੇ ਆਰਾਮ ਨਾਲ ਗੱਲ ਕਰਦਾ। मैं जैक लगा रहा हूँ, 20 मिनट हो गए, पता हो गया मेरा यहाँ पे ही।
ਮੈਂ ਕਿਹਾ ਜੀ, ਜੇ ਅਸੀਂ ਇਹਨਾਂ ਦੀ ਗੱਡੀ ਦੇ ਇਸ ਲਾਈਨ ਚ ਆਉਂਦੇ, ਰਾਈਟ ਸਾਈਡ, ਤਾਂ ਵੀਰ ਨਹੀਂ ਤਾਂ ਬਚਦਾ, ਨਾ ਇਹਦੇ ਮਾਤਾ ਬਚਦੀ ਸੀ। ਇਹ ਤਾਂ ਅਸੀਂ ਦੂਈ ਗਵਲੀ ਲਾਈਨ ਚ ਆਉਣੇ ਕਰਕੇ ਹੋ ਗਿਆ, ਇਹਦੀ ਵਜ੍ਹਾ ਨਾਲ ਐਕਸੀਡੈਂਟ ਹੋਇਆ।
तो उनके मेरा टायर फट गया, बोलो, उन में मैं क्या करूँ?
ਇਹਨਾਂ ਦੀ ਵਜ੍ਹਾ ਨਾਲ ਹੋਇਆ।
मैं टायर फट गया, बोलो, मैं क्या करूँ?
ਕਿੱਥੇ ਝੰਡੀ ਵਾਲੇ ਵੀ?
ਇਹਨਾਂ ਨੇ ਕੁਝ ਨਹੀਂ ਲਾਇਆ ਸੀਗਾ ਜੀ ਉਸ ਟਾਈਮ।
ਰੋਡ ਤੇ ਆਈ ਗੱਡੀ, ਕੋਈ ਗੱਲ ਨਹੀਂ।
ਕੋਈ ਜਾਣ ਕੇ ਮਾਰੀ ਆ ਉਹਨੇ?
ਜਾਣ ਕੇ ਤਾਂ ਨਹੀਂ ਮਾਰੀ।
ਬਸ ਫਿਰ ਕਿਉਂ ਆਈ?
ਫੇਰ ਉਹ ਕਿਉਂ ਝੂਠ ਬੋਲਦਾ?
मैं झूठ नहीं बोलता साहब जी।
ਮੇਰੀ ਗੱਲ ਸੁਣੀ, ਅਗਲੇ
नुकसान हो गया, ठीक है, लेकिन मैं झूठ नहीं बोलता।
ਹੈ ਤਾਂ ਨਾ ਤੇਰੇ ਨਾਲ ਗੱਲ ਹੋਣੀ, ਨਾ ਲੜਨੇ ਵਾਲੀ ਗੱਲ ਹੈਗੀ। ਬਾਬੇ ਅਸੀਂ ਉਹ
नहीं, झूठ बोलने क्या ਲੋੜ है यार? यहाँ बैठा ਸੀਗਾ, मैं जैक ला रहा ਸੀਗਾ। वो तो कहा शुक्र करो मैं टेढ़ा हो गया तो मैं इत्थे क्या दिया मेरे को तुम्हारी गलती है।
ਕਾਫੀ ਜ਼ਿਆਦਾ ਨੁਕਸਾਨ ਹੋਇਆ, ਬਾਅਦ ਚ ਕਰਦਾ ਇੱਕ ਮਿੰਟ।
ਨਹੀਂ, ਸਭ ਕੁਝ ਲਾਇਆ ਸੀ ਬਾਊ ਜੀ ਮੈਂ।
ਇੰਡੀਕੇਟਰ ਤਾਂ ਹੁਣ ਲਾਏ ਜੀ।
ਉਹ ਨਹੀਂ ਬਾਊ ਜੀ।
ਹੁਣ ਲਾਏ ਹੈਗੇ ਤੂੰ।
ਉਹ ਸਰਦਾਰ ਜੀ।
ਵੀਰ, ਤੂੰ ਮੂਹਰੇ ਤਾਂ।
ਉਹ ਬਾਊ ਜੀ, ਕਿਉਂ? ਮੈਂ ਨਹੀਂ ਮੰਨਦਾ ਸਾਹਿਬ।
ਮਰ ਕੇ ਮੁੱਕਰ ਗਿਆ ਤਾਂ ਕੋਈ ਇਤਬਾਰ ਮਰ ਕੇ ਮੁੱਕਰ ਗਿਆ ਤਾਂ ਇਤਬਾਰ ਨਹੀਂ।
ਮੈਂ ਨਹੀਂ। ਮੈਂ ਮਰ ਜਾਂਦਾ,
ਇੰਡੀਕੇਟਰ ਹੁਣ ਲਾਏ ਤਾਂ ਆ ਵੀ ਜਦ ਅਸੀਂ ਸਾਰੇ ਬੰਦੇ ਨੇ ਗੱਡੀਆਂ ਵੀ ਸਾਈਡ ਤੇ ਕਰਤੀਆਂ।
मैं साहब, अब आप जो मर्जी करो साहब, मैं क्या करूँगा?
ਤੈਂ ਪਿੱਛੇ ਝੰਡੀ ਲਾਈ, ਕੋਈ ਬੰਦਾ ਖੜਾਇਆ, ਕੋਈ ਕੁਛ ਕਰਿਆ ਵੀ ਅਸੀਂ ਟਾਇਰ ਬਦਲ ਰਹੇ ਹਾਂ।
बंदा वो टायर बदल रहा ਸੀ ਬਾਊ ਜੀ।
ਬੰਦਾ
ਹੋ ਗਿਆ, ਮੇਰਾ ਬੱਚਾ ਨਹੀਂ, मैं क्या किया यहाँ पे?
ਅਸੀਂ ਵੀ ਐਨਐਚ ਵਾਲਿਆਂ ਤੋਂ ਲੈ ਕੇ ਲਾਇਆ, ਉਹਨਾਂ ਨੇ ਵਿਚਾਰਿਆਂ ਨੇ ਪਿੱਛੇ, ਤੈਂ ਕਿਸੇ ਤੇ ਲਵਾਇਆ ਕੋਈ?
वो नहीं लगवाया बाबू जी, मैं उसको नहीं लगवाया, उसको ही बोला मैं, उसको नहीं लगवाया मैं झूठ क्यों बोलूं?
ਲਵਾਇਆ ਹੈਗਾ ਉੱਪਰ ਪਿੱਛੇ
मैं जो चीज मैं नहीं लगवाया, झूठ नहीं बोलो साहब मैं।
ਤੇਰੀ ਵਜ੍ਹਾ ਨਾਲ ਹੋਇਆ ਨੁਕਸਾਨ ਇਹ ਸਾਰਾ, ਕੋਈ ਤੇਰਾ ਕੋਈ ਇੰਡੀਕੇਟਰ ਨਹੀਂ ਤਾਂ ਜੀ ਇਹਦਾ, ਕੋਈ ਕੁਛ ਨਹੀਂ ਤਾਂ ਬਲਦਾ, ਵੀਰ ਮੂਹਰੇ ਤਾਂ, ਇਹਨੂੰ ਪੁੱਛੋ।
ਹੁਣ ਟਾਇਰ ਪੰਚਰ ਹੋ ਗਿਆ, बोलो मैं क्या
ਨਹੀਂ ਲਾਇਆ ਨੇ।
ਹਾਂ।
ਉਹ ਕਹਾਂ ਹੁਣ
ਜਦੋਂ ਆਹ ਵੀਰ ਨਾਲ ਵੀ ਵੀਰ ਚੱਦਾ ਐਕਸੀਡੈਂਟ ਹੋਇਆ।
ओ यार, बात सुन मेरी, टायर पंचर हो गया, मैं कहीं भी
ਸਭ ਤੋਂ ਪਹਿਲਾਂ ਵੀਰ ਤਾਂ ਹੀ ਸਾਡੇ ਕੋਲ ਆਇਆ, ਇਹਨੇ ਤਾਕੀਆਂ ਗੱਡੀਆਂ ਮੋਹਰੇ ਸਭ ਬੰਦੇ ਦੇਖੇ।
नवा ड्राइवर नहीं हूँ मैं मेरे। अब तुम लोग जो मर्जी इल्जाम लगा दो मेरे ऊपर।
ਵੀਰ ਨੇ
ਯਾਰ, ਮੈਂ ਨੈਸ਼ਨਲ ਹਾਈਵੇ ਵਾਲਾ, ਮੇਰਾ ਨਾਮ ਜਸਤਾਰ ਸਿੰਘ ਆ ਜੀ।
ਕਿਹੜੇ ਡਿਪਾਰਟਮੈਂਟ ਤੋਂ ਤੁਸੀਂ?
ਮੈਂ ਨੈਸ਼ਨਲ ਹਾਈਵੇ।
ਅੱਛਾ, ਜਿਹੜਾ ਐਕਸੀਡੈਂਟ ਹੋਇਆ ਤੇ ਇਹਨਾਂ ਨੇ ਇੰਡੀਕੇਟਰ ਲਾਏ ਹੋਏ?
ਨਹੀਂ, ਪਹਿਲਾਂ ਨਹੀਂ ਲਾਏ, ਹੁਣ ਲਾਏ ਨੇ। ਜਦੋਂ ਅਸੀਂ ਆਏ ਆ ਉਦੋਂ ਇੰਡੀਕੇਟਰ ਨਹੀਂ ਲੱਗੇ ਇਹਦੇ, ਨਾ ਟਹਿਣੀ ਲੱਗੀ ਸੀਗੀ, ਟਹਿਣੀ ਵੀ ਬਾਅਦ ਚ ਲਾਈ ਇਹਨੇ।
ਬਾਅਦ ਚ ਲਾਈ ਨਹੀਂ ਮੇਰੀ।
ਟਹਿਣੀ ਵੀ ਬਾਅਦ ਚ ਲਾਈ ਆ।
ਇਹਨਾਂ ਦੀ ਗਲਤੀ ਹੈ?
ਹਾਂਜੀ, ਬਿਲਕੁਲ।
ਇਹ ਸਰ ਲਿਬੜੇ ਦੇ ਕੋਲ ਇੱਕ ਗੱਡੀ ਪੈਂਚਰ ਹੋਈ ਸੀਗੀ ਜੀ। ਉਹ ਸਾਈਡ ਤੇ ਗੱਡੀ ਲਾ ਕੇ ਖੜਾ ਸੀਗਾ ਤੇ ਪਿੱਛੋਂ ਦੋ ਤਿੰਨ ਗੱਡੀਆਂ ਆਪਸ ਵਿੱਚ ਟਕਰਾ ਗਈਆਂ। ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਸੱਟ ਫੇਟ ਦਾ ਬਚਾਅ ਹੈਗਾ ਜੀ। ਬਾਕੀ ਹਾਂ ਜੀ, ਗੱਡੀਆਂ ਦਾ ਨੁਕਸਾਨ ਹੋਇਆ, ਕੋਈ ਜਾਨੀ ਮਾਲੀ ਨੁਕਸਾਨ ਹੋਇਆ ਨਹੀਂ। ਇਹ ਤਿੰਨ ਚਾਰ ਗੱਡੀਆਂ ਦਾ ਆਪਸ ਵਿੱਚ ਹੋ ਗਿਆ ਜੀ। ਹਾਂ ਜੀ, ਤੇ ਆਪਸ ਵਿੱਚ ਟੱਕਰ ਹੋ ਗਈ, ਤਿੰਨ ਚਾਰ ਗੱਡੀਆਂ ਨੇ ਜੀ।
ਕਾਰਨ ਪਤਾ ਲੱਗਿਆ, ਕੀ ਕਾਰਨ?
ਕਾਰਨ ਸਰ, ਇੱਕ ਗੱਡੀ ਪੈਂਚਰ ਹੋਈ ਸੀਗੀ ਅਚਾਨਕ, ਉਹ ਲੋਡ ਗੱਡੀ ਸੀ, ਪੈਂਚਰ ਹੋ ਗਈ ਤੇ ਉਹ ਟਾਇਰ ਬਦਲਣ ਲੱਗਿਆ ਸੀ ਬੰਦਾ ਤੇ ਉਹ ਇਹ ਮਤਲਬ ਪਿੱਛੋਂ ਗੱਡੀ ਦੋ ਤਿੰਨ ਗੱਡੀਆਂ ਆਉਂਦੀਆਂ ਤੇ ਉਹਨਾਂ ਤੇ ਤੇਜ਼ ਰਫ਼ਤਾਰ ਨਾਲ ਤੇ ਉਹ ਆਪਸ ਵਿੱਚ ਭਿੜ ਗਈਆਂ ਜੀ।
ਗੁਰਸੇਵਕ ਸਿੰਘ ਹੈ ਜੀ।
ਤੇ ਕਿੱਦਾਂ ਹੋਇਆ ਹਾਦਸਾ ਜੀ?
ਅਸੀਂ ਓਵਰਟੇਕ ਕਰ ਲਏ ਸੀਗੇ, ਆ ਗੱਡੀ ਖੜੀ ਸੀਗੀ, ਸਲੋ ਓਵਰਟੇਕ ਕਰ ਰਹੇ ਤੇ ਪਿੱਛੇ ਦੇ ਗੱਡੀ ਆਈ, ਉਹਨਾਂ ਠੋਕਤਾ ਜੀ। ਉਹਦੇ ਕਾਰਨ ਸਾਡੀ ਗੱਡੀ ਘੁੰਮ ਗਈ।
ਤੁਹਾਡੀ ਕਿਹੜੀ ਗੱਡੀ ਹੈ ਜੀ?
ਸਵਿਫਟ ਆ ਜੀ।
ਕਿੰਨੀਆਂ ਕੁ ਗੱਡੀਆਂ ਦਾ ਇੱਥੇ ਹੋਇਆ ਨੁਕਸਾਨ?
ਤਿੰਨ ਗੱਡੀਆਂ ਦਾ ਹੋ ਗਿਆ, ਇੱਕ ਮੇਰੀ, ਦੋ ਹੋਰ।
ਇੱਕ ਦੂਜੇ ਦੇ ਵਿੱਚ ਵੱਜੀਆਂ ਨੇ ਗੱਡੀਆਂ?
ਹਾਂਜੀ, ਇੱਕ ਦੂਜੇ ਦੇ ਵਿੱਚ ਵੱਜੀਆਂ ਨੇ ਜੀ।
ਗਲਤੀ ਇਹਦੀ ਹੈ ਜਿਹੜਾ
ਗਲਤੀ ਇਹਨਾਂ ਦੀ ਹੈ ਜੀ।
ਇਹਨਾਂ ਦੀ ਕੀ?
ਇਹਨਾਂ ਨੂੰ ਜੀ ਕੁਛ ਲਾਇਆ ਵੀ ਨਹੀਂ ਸੀਗਾ ਸਾਈਨਿੰਗ ਬੋਰਡ ਜਾਂ ਕੁਛ ਵੀ, ਰੋਡ ਦੇ ਗੱਭੇ ਖੜੀ ਹੈ ਟੇਢੀ, ਇਹਦੇ ਕਾਰਨ ਐਕਸੀਡੈਂਟ ਹੋਇਆ ਸਾਡਾ ਜੀ।
ਤੁਸੀਂ ਇਕੱਲੇ ਸੀਗੇ, ਨਾਲ ਸੀ?
ਮਾਤਾ ਸੀਗੀ ਮੇਰੇ ਨਾਲ ਜੀ।
ਬਚਾਅ ਹੈ?
ਬਚਾਅ ਹੋ ਗਿਆ ਜੀ, ਗੱਡੀ ਦਾ ਨੁਕਸਾਨ ਹੋ ਗਿਆ ਜੀ।
ਸੱਟ ਫੇਟ?
ਸੱਟ ਫੇਟ ਤੇ ਬਚਾਅ ਜੀ, ਚਲੋ ਮਾਲਕ ਨੇ ਹੀ ਬਚਾ ਲਏ।
ਦਲਵੀਰ ਸਿੰਘ।
ਕਿੱਥੋਂ ਦੇ ਰਹਿਣ ਵਾਲੇ?
ਖਰੜ ਤੋਂ ਜੀ।
ਅੱਛਾ, ਕਿੱਦਾਂ ਹੋਇਆ ਹਾਦਸਾ ਜੀ?
ਸਰ, ਉਹ ਗੱਡੀ ਖਰਾਬ ਖੜੀ ਹੈ ਜੀ, ਨਾ ਇੰਡੀਕੇਟਰ, ਨਾ ਕੋਈ ਪਿੱਛੇ ਬੰਦਾ, ਨਾ ਕੋਈ ਇੱਟ, ਨਾ ਕੁਛ ਰੱਖਿਆ ਵਾ। ਆ ਬਾਈ ਵਿਚਾਰਾ ਪਿੱਛੇ ਆ ਰਿਹਾ ਤਾਂ ਉਹਨੇ ਗੱਡੀ ਅਚਾਨਕ ਦੇਖੀ ਹੋਣੀ, ਇੱਕ ਰਾਤ ਮੂਹਰੇ ਆ ਗਿਆ ਜੀ। ਆਹ ਦੇਖੋ, ਮੈਂ ਬ੍ਰੇਕ ਕਿੱਥੇ ਤੋਂ ਮਾਰੀ ਵੀ ਆ।
ਕਿੰਨੀਆਂ ਕੁ ਗੱਡੀਆਂ ਦਾ ਨੁਕਸਾਨ?
ਤਿੰਨ ਗੱਡੀਆਂ ਜੀ ਨੁਕਸਾਨ ਹੋ ਗਿਆ। ਆ ਸਾਰਾ ਇਹਦੇ ਮਹਿੰਦਰਾ ਪਿਕਅਪ ਵਾਲੇ ਦੀ ਗਲਤੀ ਨਾਲ ਹੋਇਆ ਹੈਗਾ, ਇੰਡੀਕੇਟਰ ਵੀ ਹੁਣ ਬਾਲੇ ਆ ਇਹਨੇ।
ਬਚਾ ਰਿਹਾ ਸੱਟ ਫੇਟ ਤੋਂ?
ਸੱਟ ਫੇਟ ਤੋਂ ਤਾਂ ਬਚਾ ਰਿਹਾ, ਉਹਨਾਂ ਦੇ ਸੱਟ ਹੈ ਜੀ, ਮੁਰਲੀ ਗੱਡੀ ਵਾਲਿਆਂ ਦੇ ਸੱਟ ਹੈ ਕਿ ਮਾਤਾ ਦੇ ਨਾ ਹੋਵੇ ਜੀ।
ਤੁਸੀਂ ਕਿੱਥੇ ਚੱਲੇ ਸੀ, ਕਿੱਥੋਂ ਦੀ?
ਮੈਂ ਤਾਂ ਵੀਰ ਘਰ ਜਾ ਰਿਹਾ ਲੁਧਿਆਣੇ ਤੋਂ, ਕੰਮਾਂ ਤੋਂ ਕਿਸੇ ਤੋਂ ਆਇਆ ਤਾਂ ਘਰ ਜਾ ਰਿਹਾ ਤਾਂ ਖਰੜ।
ਗੌਰਵ ਨਾਮ ਹੈ ਜੀ।
ਅੱਛਾ, ਤੁਹਾਡੀ ਕਿਹੜੀ ਗੱਡੀ ਹੈ?
ਬਰੀਜ਼ਾ।
ਕਿੱਥੋਂ ਕਿੱਥੇ ਜਾ ਰਹੇ ਸੀਗੇ?
ਲੁਧਿਆਣੇ ਤੋਂ ਮੈਂ ਖੰਨੇ ਜਾ ਰਿਹਾ ਸੀ। ਯੈਸ।
ਕਿਵੇਂ ਹੋਇਆ ਹਾਦਸਾ ਇਹ ਜਿਹੜਾ?
ਉਹ ਸਡਨ ਬ੍ਰੇਕਿੰਗ ਆ, ਉਹ ਜੀਪ ਖਰਾਬ ਹੈ। ਐਟਲੀਸਟ ਜਿਹਦੀ ਜੀਪ ਆ ਯਾਰ, ਉਹ ਪਿੱਛੇ ਖੜ ਜਾਵੇ, ਕੋਈ ਬੰਦਾ ਇਸ਼ਾਰਾ ਕਰ ਦੇਵੇ ਕਿਸੇ ਨੂੰ। ਉਹਦੀ ਗਲਤੀ ਨਾਲ ਸਵਿਫਟ ਵੱਜੀ ਆ, ਸਵਿਫਟ ਵਾਲੀ ਗੱਡੀ ਉਹ 'ਚ ਵੱਜੀ ਆ। ਭਾਜੀ ਨੇ ਗੱਡੀ ਅੰਦਰ ਦੱਬੀ ਆ, ਸਕਾਰਪੀਓ ਭਾਈ ਦੀ ਗੱਡੀ ਵੀ ਉਹ 'ਚ ਲੱਗੀ, ਮੇਰੀ ਸਕਾਰਪੀਓ 'ਚ ਲੱਗੀ ਆ।
ਇਕੱਲੇ ਸੀ ਤੁਸੀਂ?
ਕੱਲਾ ਸੀ ਮੈਂ, ਕੱਲਾ ਸੀ।
ਇਕੱਲੇ ਤੇ ਅਸੀਂ।
Air bag?
Air bag ਖੁੱਲ ਗਏ ਆ।
ਲੱਗਦਾ ਵੀ ਉਹ ਇੱਕ ਵੱਡਾ ਹਾਦਸਾ ਹੋਣਾ।
ਬਚਾਅ ਹੋ ਗਿਆ, ਸ਼ੁਕਰ ਆ।
ਹਿਰਦੇ ਰਾਮ।
ਕਿਹੜੀ ਗੱਡੀ ਹੈ ਤੁਹਾਡੀ?
ਬੋਲੇਰੋ।
ਮੈਂ ਜੀ ਆਪਣਾ ਜਲੰਧਰੋਂ ਆ ਰਿਹਾ ਸੀਗਾ, ਮੈਂ ਗੋਬਿੰਦਗੜ੍ਹ ਜਾ ਰਿਹਾ ਸੀਗਾ। मेरे गाड़ी का टायर पंचर हो गया, टायर बदलना ਸੀਗਾ, पीछे से लाके मारी उन्होंने।
ਉਹ ਕਹਿ ਰਹੇ ਨੇ, ਕਹਿੰਦੇ ਡਿੱਪਰ ਨਹੀਂ ਲਗਾਏ ਤੁਸੀਂ।
डिप्पर ऊपर सब कुछ लगा बाबू जी।
ਨਹੀਂ, ਕੋਈ ਸਾਈਨ ਕੁਛ ਤੁਸੀਂ
साइन डक्का पीछे लाया हुआ ਸੀਗਾ।
ਨਹੀਂ, ਉਹ ਸਾਰੇ ਕਾਰਾਂ ਵਾਲੇ ਕਹਿ ਰਹੇ ਨੇ, ਕਹਿੰਦੇ ਤੁਸੀਂ ਕੋਈ ਸਾਈਨ ਬੋਰਡ ਨਹੀਂ ਲਾਇਆ ਵੀ।
साइन बोर्ड बाबू जी, देखो, साइन बोर्ड का आएगा, डक्का लाया हुआ ਸੀਗਾ पीछे मैं। डक्का यहाँ पे गाड़ी पीछे भी लाया हूँ मैं।
ਉਹ ਕਹਿ ਰਹੇ ਨੇ ਕਿ ਤੁਸੀਂ ਕੋਈ ਇੱਥੇ ਇੱਟਾਂ ਵਗੈਰਾ ਕੁਛ ਰੱਖਿਆ ਨਹੀਂ।
ਇੱਟਾਂ ਬਾਬੂ ਜੀ, ਹੁਣ ये तो रोड के ऊपर ਇੱਟਾਂ कौन में दिक्कत ਸੀਗਾ।
ਆਹ ਝਾੜੀਆਂ ਵਗੈਰਾ ਲਾ ਸਕਦੇ।
ਝਾੜੀ ਲਾਇਆ ਸੀ ਬਾਬੂ ਜੀ पीछे, ਝਾੜੀ ਗੱਡੀ के ऊपर भी लगी हुई है, पीछे भी दो तीन डक्के रखे हुए ਸੀਗੇ।
ਨਹੀਂ, ਐਕਸੀਡੈਂਟ ਹੋਇਆ ਤੁਸੀਂ ਡਿੱਪਰ, ਉਹ ਕਹਿੰਦੇ ਡਿੱਪਰ ਨਹੀਂ ਲਾਏ ਤੁਸੀਂ।
डिप्पर लगा हुआ ਸੀਗਾ ਬਾਬੂ ਜੀ।
ਆਹ ਕਹਿ ਰਹੇ ਨੇ।
ਹੁਣ लगा, ਹੁਣ तो हर बंदा बोले, कुछ ना कुछ तो नुकसान बोलेगा मेरे को जी। ਹੁਣ मेरी गलती बोल रहे हैंगे।
ਨਹੀਂ, ਜਿਹੜਾ ਹੁਣ ਤਿੰਨ ਗੱਡੀਆਂ ਦਾ
ਹੁਣ कोई बोल रहा है कि टायर तुमको ਗੱਡੀ ਸਾਈਡ ਲਗਾਣੀ ਸੀਗੀ, ਹੁਣ ਟਾਇਰ ਪੰਚਰ ਹੋ ਗਿਆ, ਗੱਡੀ ਮੈਂ ਕਹਾਂ लेके जाऊँ उठा के जी?
ਡਿੱਪਰ ਨਹੀਂ ਲਾਏ ਨਾ ਤੁਸੀਂ।